ਮੈਂ ਖੜ੍ਹੀ ਉਡੀਕਾਂ ਜੀ path de bali ਨੂੰ, ਖੜ੍ਹੀ ਉਡੀਕਾਂ ਜੀ path de bali ਨੂੰ।
ਖੜ੍ਹੀ ਉਡੀਕਾਂ ਜੀ path de bali ਨੂੰ, ਖੜ੍ਹੀ ਉਡੀਕਾਂ ਜੀ path de bali।
ਮੈਂ ਖੜ੍ਹੀ ਉਡੀਕਾਂ ਜੀ path ਦੇ ਵਾਲੀ ਨੂੰ,
ਖੜ੍ਹੀ ਉਡੀਕਾਂ ਜੀ path de bali, ਮੈਂ ਖੜ੍ਹੀ ਉਡੀਕਾਂ ਜੀ path de bali ਨੂੰ।
ਮੈਂ ਖੜ੍ਹੀ ਉਡੀਕਾਂ ਜੀ path de bali ਨੂੰ, ਖੜ੍ਹੀ ਉਡੀਕਾਂ ਜੀ path de bali ਨੂੰ।
ਮੈਂ ਖੜ੍ਹੀ ਉਡੀਕਾਂ ਜੀ path de bali ਨੂੰ, ਮੈਂ ਖੜ੍ਹੀ ਉਡੀਕਾਂ ਜੀ path de bali, ਖੜ੍ਹੀ ਉਡੀਕਾਂ ਜੀ path de bali ਨੂੰ, ਖੜ੍ਹੀ ਉਡੀਕਾਂ ਜੀ path de bali ਨੂੰ।
ਉਹਨਾਂ ਦੇ ਮਨ ਦੀ ਪ੍ਰਤੀਤ ਹੈ ਪੰਥ ਦਸਾਵਾ ਨਿਤ ਖੜ੍ਹੀ। ਉਹ ਉਡੀਕਦੇ ਨੇ ਵੀ ਸਾਡੇ ਸੱਚੇ ਪਾਤਸ਼ਾਹ। ਤੇ ਜਦੋਂ ਪੰਜ ਪਿਆਰਿਆਂ ਦੇ ਪੰਜ ਨਿਸ਼ਾਨਚੀ ਸਿੰਘਾਂ ਦੇ ਦਰਸ਼ਨ ਹੁੰਦੇ ਆ ਨਾ ਪਿਆਰਿਓ, ਤੇ ਇਉਂ ਪ੍ਰਤੀਤ ਹੁੰਦਾ ਵੀ ਅੱਜ ਸਾਰੀਆਂ ਪਾਤਸ਼ਾਹੀਆਂ ਦੇ ਹੀ ਦਰਸ਼ਨ ਹੋ ਗਏ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।
ਨਾਮ ਸ੍ਰੀ ਵਾਹਿਗੁਰੂ ਜੀ।
ਇਹ ਨਗਰ Kirtan ਦਾ ਬਹੁਤ ਵੱਡਾ ਮਹਾਤਮ ਹੈ। ਪੰਜ ਪਿਆਰਿਆਂ ਦੇ ਦਰਸ਼ਨ ਕਰਕੇ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਚਨ ਹੈ ਬਈ ਜਿਹੜਾ ਮੇਰੇ ਪੰਜ ਪਿਆਰਿਆਂ ਦੇ ਦਰਸ਼ਨ ਕਰੂਗਾ ਉਹਨੂੰ ਮੇਰੇ ਦਰਸ਼ਨ ਹੋਣਗੇ ਕਲਯੁਗ ਦੇ ਵਿੱਚ। ਤੇ ਮਹਾਰਾਜ ਨੇ ਬਚਨ ਕੀਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਹੂੰ ਮੈਂ ਕਰੂੰ ਨਿਵਾਸ। ਜੇ ਪੁੱਛਿਆ ਵੀ ਸਤਿਗੁਰੂ ਤੁਹਾਡਾ ਨਿਵਾਸ ਕਿੱਥੇ ਹੈ, ਤੇ ਮਹਾਰਾਜ ਕਹਿੰਦੇ ਮੇਰਾ ਨਿਵਾਸ ਮੇਰੇ ਖਾਲਸੇ ਦੇ ਵਿੱਚ ਹੈ। ਜਿਹੜਾ ਮੇਰੇ ਖਾਲਸੇ ਦੇ ਦਰਸ਼ਨ ਕਰੂਗਾ ਉਹਨੂੰ ਮੇਰੇ ਦਰਸ਼ਨ ਹੋਣਗੇ, ਕਿਉਂਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ।